ਸਤਿ ਸ਼੍ਰੀ ਅਕਾਲ ਜੀ, Jagdeep diary farm ਤੇ ਵੇਖਣਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ। ਅੱਜ ਤਿੰਨ ਨਗੀਨੇ ਲੈ ਕੇ ਹਾਜ਼ਰ ਹਨ, ਸਭ ਤੋਂ ਟੌਪ ਕਲਾਸ ਦੇ ਦੋ ਜਿਹਦੇ ਜਰਸੀ ਦਾ ਦੀਆਂ ਨਾ ਨਗੀਨੇ ਦਾ ਦੀਆਂ। ਨਗੀਨੇ ਵੀ ਇਦਾਂ ਦੇ ਵੀ ਥਣ ਚੱਡੇ ਦੀਆਂ ਸਪੈਸ਼ਲ, ਮੁੱਲ ਜਮਾਂ ਛੋਟਾ ਛੋਟਾ ਮੁੱਲ ਹੋਊਗਾ। ਟੌਪ ਕਲਾਸ ਦੇ ਹੀਰੇ ਦਾ ਦੀਆਂ ਲੈ ਕੇ ਹਾਜ਼ਰ ਇਹਨਾਂ ਦੀਆਂ। ਜਿਹੜੀ ਵੱਛੀ ਨੇ ਇੱਕ ਹਲੀ ਘੰਟਾ ਹੋ ਗਿਆ ਸੂਈ ਨੂੰ, ਵਾਲੀ ਜੇਰ ਪਾਉਣੀ ਆ। ਬਹੁਤ ਟੌਪ ਦੀ ਇਹ ਵੀ ਨਗੀਨੇ, ਨਗੀਨੇ ਚੰਗੇ ਟੌਪ ਤੇ ਟੌਪ ਸਪੈਸ਼ਲ ਨਗੀਨੇ ਲੈ ਕੇ ਹਾਜ਼ਰ ਇਹਨਾਂ ਦੀਆਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ। ਤੇ ਵੀਰ ਇਹ ਸਾਡਾ ਇਹ ਗਾਈਆਂ ਦਾ ਸ਼ੌਂਕੀ ਆ, ਕਹਿੰਦਾ ਗਾਈਆਂ ਲਿਆਉਣੀਆਂ, ਮੈਂ ਚਲੋ ਗਾਈਆਂ ਲੈ ਆਓ ਦਦੀਆਂ।
ਹਾਂਜੀ ਹਾਂਜੀ।
ਗਾਈਆਂ ਦੇ ਵੀ ਇਦਾਂ ਦੇ ਨਗੀਨੇ ਲੈ ਕੇ ਆਏ ਆ ਵੀ ਸਭ ਤੋਂ ਟੌਪ। ਵੀਰੇ ਭਾਅ ਇਦਾਂ ਦੇ ਕਰਦੇ ਨੇ ਜਮਾਂ ਬਸ ਨਿੱਕੇ ਨਿੱਕੇ ਰੇਟ ਹੋਣਗੇ ਇੱਦਾਂ ਦੀਆਂ।
ਐ ਨਿੱਕੇ ਨਿੱਕੇ ਰੇਟ ਹੋਣਗੇ, ਹਾਂਜੀ।
ਤੇ ਇਹ ਵੀਰੇ ਇਹ ਕਿੰਨੇ ਸੂਏ ਦੀਆਂ?
ਇਹ ਵੀਰ ਜੀ ਦੂਜੇ ਸੂਏ ਗਾਂ ਹੈ,
ਦੂਜੇ ਸੂਏ ਦਾ ਦੀਆਂ, ਦੰਦੋਂ ਛੇ ਦੰਦ ਵੱਛੀ ਵੀਰੇ। ਜੇ ਲੇਵੇ ਦੀ ਗੱਲ ਕਰਦੇ ਆ, ਮੈਂ ਨਾ ਵੀਰੇ ਫੱਟੇ ਇਹਨਾਂ ਦਾ ਸ਼ੁਰੂ ਤੋਂ ਵੀ ਆਪਣਾ ਵੀਰੇ ਸ਼ੌਂਕ ਰਿਹਾ, ਜੇ ਮੱਝ ਵੀ ਲੈਣੀ ਆ ਲੇਵੇ ਦੀ ਫਿਟਿੰਗ ਲੈਣੀ ਇਹਦਾ ਦੀਆਂ, ਤੇ ਥਣ ਮੁੱਠੀ ਮੁੱਠੀ ਲੈਣਾ ਰੋਗ ਰੋਗ ਦਾ ਦੀਆਂ।
ਐ ਫਿਟਿੰਗ ਵਾਲਾ ਲੱਗਾ ਹੈ। ਹਾਂਜੀ
ਜੇ ਮਿਲਕ ਪੁਆਇੰਟ ਦੀ ਗੱਲ ਕਰਦੇ ਆ ਤੇ ਬਾਹਲੀ ਚੰਗੀ ਰੋਗ ਰੋਗ ਦਾ ਗੁਲਾਬੀ ਥਣ ਵਾਲੀ ਵੱਛੀ ਦਾ ਦੀਆਂ ਆ ਗਈਆਂ, ਤੇ ਬਾਹਲੀ ਠੰਡੀ ਸਰੀਰ ਦਾ ਦੀਆਂ।
ਹਾਂਜੀ ਹਾਂ ਹਾਂਜੀ।
ਤੇ ਜੇ ਕੱਚ ਪੁਣੇ ਦੀ ਗੱਲ ਕਰਦੇ ਆ ਵੀਰੇ, ਇੰਨੀ ਕੁ ਚੰਗੀ ਆ ਕੋਈ ਹਿਸਾਬ ਨਹੀਂ ਵੱਡੇ ਵੀਰੇ ਦੀਆਂ। ਤੇ ਤੋਰ ਕੇ ਦਿਖਾਓ ਵੀਰ ਜੀ ਦੀਆਂ। ਬਾਕੀ ਵੀਰੇ ਜੇ ਆਪਾਂ ਇਹਨੂੰ ਤੋਰ ਦੋ, ਅੰਦਰ ਅੰਦਰ ਤੋਰ ਦੋ ਵੀਰੇ, ਥੋੜੀ ਡਰਦੀ ਆ।
ਐ
ਰਾਤ ਦੀ ਸੂਈ ਸਵਾਈ ਆ, ਬਾਹਲੀ ਟੌਪ ਦੀ ਸਪੈਸ਼ਲ ਨਗੀਨਾ ਦਾ ਦੀਆਂ ਵੀਰੇ ਦੀਆਂ।
ਦੁੱਧ ਵੀਰ 30-32 ਕਿਲੋ ਆਰਾਮ ਨਾਲ ਦੇ ਦੂਗੀ।
ਵੱਡੇ ਵੀਰ ਜੀ ਕਹਿੰਦੇ ਵੀ ਦੁੱਧ ਦਊਗੀ 30-32 ਕਿਲੋ ਦੀਆਂ। ਤੇ ਇਹ ਵੇਖ ਲਓ ਰਾਤ ਦੀ ਸੂਈ ਆ, ਥੋੜੀ ਸੂ ਲੱਗੀ ਵੱਛੀ ਨੂੰ ਦਦੀਆਂ, ਪਰ ਆਪਣਾ ਆਪ ਦੱਸਦੀ ਆ ਵੀ ਮੇਰੇ ਕੋਲ ਜੋਬਨ ਹੈਗਾ ਵੱਡੇ ਵੀਰੇ ਦਦੀਆਂ।
ਹਾਂਜੀ,
ਤੇ ਬਾਕੀ ਕੱਦ ਕਾਠ ਦੀ ਜੇ ਗੱਲ ਕਰਦੇ ਆ ਵੀਰੇ, ਭਾਅ ਤੇ ਇਹੋ ਜਿਹੇ ਲੋਕੀ ਵੀਰੇ ਮੁੱਲ ਕਰਦੇ ਆ, ਕੋਈ ਡੂਢ ਮੰਗਦਾ, ਕੋਈ 60 ਮੰਗਦਾ ਇਹੋ ਜਿਹੇ, ਪਰ ਮੁੱਲ ਵੀਰੇ ਜਮਾਂ ਛੋਟਾ ਕਰਿਓ ਬਈ ਜਿਹੜਾ
ਲੈ ਲਓ ਲੈ ਲਓ। ਹਾਂਜੀ ਵੀਰ, ਇਹੋ ਜਿਹੇ ਵੀਰੇ 1 ਲੱਖ 20 20 30 ਹਜ਼ਾਰ ਦੀਆਂ ਵਿਕਦੀਆਂ,
ਬਸ ਜਮਾਂ ਹੀ ਭਾਅ ਨਿੱਕਾ ਕਰ ਦੇਣਾ ਵੱਡੇ ਵੀਰੇ।
ਲੱਖ ਦੀ ਵੀ ਦੇ ਦਈਏ,
ਨਾ ਜਮਾਂ ਆ ਬਸ ਬਸ ਅਕਾਊਂਟ 'ਚ ਪੈਸੇ ਆਉਣ ਵਾਲੀ ਗੱਲ ਹੋਏ ਜੇ ਜਮਾਂ ਨਾਰਮਲ ਰੇਟ 95 ਤੋਂ ਵੀ ਮਾਨਤਾਨ ਕਰ ਦੋ ਵੱਡੇ ਵੀਰ ਦੀਆਂ।
95,000 ਦੀ ਦੇ ਦਾਂਗੇ, 92 ਦੀ ਦੇ ਦਾਂਗੇ ਵੀਰ।
92 ਦੀ ਵੀਰ ਕਹਿੰਦਾ ਦੇ ਦਾਂਗੇ ਵੀਰੇ। ਵੇਖੋ ਸਪੈਸ਼ਲ ਨਾਗ ਦਾ ਨਗੀਨਾ ਦਾ ਦੀਆਂ।
ਹਾਂਜੀ
ਤੇ ਜੇ ਵੱਛੀ ਦੀ ਗੱਲ ਕਰਦੇ ਆ ਵੀਰੇ, ਬਾਡੀ ਸਟਰਕਚਰ ਦੀ ਬਹੁਤ ਵੱਡੀ ਵੈੜ ਹੈ ਵੀਰੇ ਦੀਆਂ। ਤੇ ਚੱਡਾ ਵੀਰੇ ਫਿਟਿੰਗ ਵਾਲਾ, ਮਤਲਬ ਵੀ ਵਧੀਆ ਚੱਡਾ ਜਿਹਨੂੰ ਬੋਲਦੇ ਅੱਜ ਕੱਲ੍ਹ ਕਹਿੰਦੇ ਵੀ ਮਤਲਬ ਫਿਟਿੰਗ ਵਾਲਾ ਚੱਡਾ ਚਾਹੀਦਾ, ਉਹ ਚੱਡੇ ਦੀ ਗੱਲ ਕਰਦੇ ਆ ਵੀਰੇ, ਬੰਤਰ ਦੀ ਗੱਲ ਕਰਦੇ ਆ, ਤੇ ਥਣ ਚੱਡਾ ਦੀ ਕਰਦੇ ਸੋਹਣਾ ਹੱਥ ਦੀ ਚਵਾਈ ਵਾਲਾ ਥਣ ਤੇ ਵੱਡੀ ਫੁੱਲ ਸਾਈਜ਼ ਵੱਛੀ ਵੀਰੇ।
ਹਾਂਜੀ।
ਬਿਲਕੁਲ ਨਾਰਮਲ ਰੇਟ ਕੀਤਾ, 92,000 ਦੀ ਵੱਛੀ ਦੇ ਦਾਂਗੇ ਵੀਰੇ। ਵੱਡੀ ਰਾਤ ਦੀ ਸੂਈ ਸਵਾਈ ਵੱਛੀ ਆ ਵੀਰੇ। ਤੇ ਬਾਕੀ ਨਗੀਨੇ ਦੀ ਦੂਜੇ ਦੀ ਗੱਲ ਕਰਦੇ ਆ, ਜਰਸੀ ਵੈੜ ਵੀਰੇ ਦਾ ਦੀਆਂ।
ਇਹ ਵੀਰ ਜੀ 2 ਦਿਨ ਹੋਏ ਨੇ ਸੂਈ ਨੂੰ, 15 ਕਿਲੋ ਬੋਲਾ ਤਿਆਰ ਹੋਊਗਾ।
ਅੱਜ ਦੂਜਾ ਦਿਨ ਸੂਈ ਨੂੰ, ਮੂੰਹ 15 ਕਿਲੋ ਵੀਰੇ ਕਹਿੰਦੇ ਵੀ ਬੋਲਾ ਖਾਲੀ ਹੁੰਦਿਆਂ ਸਾਰੀ ਵੱਛੀ ਚੱਲਣ ਲੱਗੀ ਹੈ ਵੀਰੇ। ਤੇ ਜੇ ਲੇਵੇ ਦੀ ਗੱਲ ਕਰਦੇ ਹਾਂ ਵੀਰੇ, ਐ ਫੱਟਾ ਹੀ ਡਾਈ ਫਿਰਦੀ ਥੱਲਿਓਂ ਦੀਆਂ।
ਹਾਂਜੀ
ਤੇ ਜੇ ਬਾਡੀ ਸਟਰਕਚਰ ਦੀ ਗੱਲ ਕਰਦੇ ਹਾਂ ਵੀ ਬਹੁਤ ਵੱਡੀ ਸੋਹਣੀ ਵੱਛੀ ਦਾ ਦੀਆਂ, ਕਾਲੀ ਜਰਸੀ, ਪਿਓਰ ਪੰਜਾਬ ਦੀ ਜਰਸੀ ਵੱਡੇ ਵੀਰੇ ਦਾ ਦੀਆਂ।
ਹਾਂਜੀ।
ਕੋਈ ਹਿਮਾਚਲ ਵਾਲੀ ਜਰਸੀ ਨਹੀਂ ਹੈਗੀ ਵੀਰੇ, ਜਿਹੜੀ ਗੱਲ ਕਰਨ ਵਾਲੀ ਆ। ਆਪਾਂ ਇੱਥੋਂ ਪੰਜਾਬ ਦੀ ਖਾਸ ਹੁੰਦੀ ਵੀ ਪੰਜਾਬ ਚੋਂ ਲੈ ਕੇ ਪੰਜਾਬ 'ਚ ਜ਼ਿਆਦਾ ਵਿਕੇ ਵੱਡੇ ਵੀਰੇ। ਤੇ ਜੇ ਨਗੀਨੇ ਦੀ ਗੱਲ ਕਰਦੇ ਆ ਵੀਰੇ, ਸਪੈਸ਼ਲ ਨਗੀਨਾ ਆਉਂਦਾ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਮੋਟਾ ਮੋਟਾ ਡੇਲਾ ਲੱਗਾ, ਛੋਟਾ ਛੋਟਾ ਕੰਨ ਲੱਗਾ ਤੇ ਕਾਲੀ ਜਰਸੀ ਪਿਓਰ ਵੈੜ ਵੀਰੇ। ਵੱਡੇ ਵੀਰੇ, ਇਹ ਮੱਝ ਲੈ ਲਈ, ਗਾਂ ਲੈ ਲਈ, ਇੱਕ ਬਰਾਬਰ ਆ ਵੱਡੇ ਵੀਰੇ ਦੀਆਂ।
ਦੁੱਧ ਵੀਰ 23-24 ਕਿਲੋ ਆਰਾਮ ਨਾਲ ਭਰ ਦੂਗੀ।
ਵੱਡੇ ਵੀਰ ਕਹਿੰਦੇ ਵੀ 23-24 ਕਿਲੋ ਨਾਰਮਲ ਦੇ 23-24 ਕਿਲੋ ਕੋਈ ਐਡੀ ਵੈੜ ਨੂੰ ਵੀਰ ਦੁੱਧ ਨਹੀਂ ਕੋਈ ਕਹਿੰਦਾ।
ਹਾਂਜੀ।
ਮੰਨ ਲਾ ਵੀ ਥਣ ਵੀ ਬਹੁਤ ਸੋਹਣਾ ਲੱਗਾ ਵੀਰੇ ਤੇ ਮੂੰਹੋਂ ਚਾਰ ਦੰਦ ਆ ਵੀਰੇ।
ਥਣ
ਸੂਆ ਪਹਿਲਾ ਜੇ, ਮੂੰਹੋਂ ਚਾਰ ਦੰਦ ਵੀਰੇ, ਬਹੁਤ ਟੌਪ ਦਾ ਨਗੀਨਾ।
ਥਣ ਥੁਣ ਵੇਖੋ, ਥਣ ਥੁਣ ਵਿਖਾ ਦਿਓ ਇੱਕ ਵਾਰੀ।
ਥਣ ਦਿਖਾ ਦੇਣੇ ਵੱਡੇ ਵੀਰੇ ਦੀਆਂ।
ਬਿਜਲੀ ਘਰ ਹੀ ਬਣਿਆ ਵਿਆਹ ਨਾੜਾ ਨਾੜਾ।
ਥਣ ਦਿਖਾ ਦੇਣੇ ਵੀਰੇ, ਬਹੁਤ ਸੋਹਣਾ ਥਣ ਲੱਗਾ ਵੀਰੇ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਤੇ ਬਾਕੀ ਇਹਨਾਂ ਵੀ ਬਹੁਤ ਵਧੀਆ ਥਣ ਚੱਡਾ ਦੇਣੀ ਜਿਹੜੀ। ਇਹਦੀ ਵੀ ਕੀਮਤ ਵੀਰੇ ਇਦਾਂ ਦੀ ਕਰ ਦੋ ਵੀਰੇ, ਬਸ ਜਮਾਂ ਹੀ ਭਾ ਛੋਟੇ ਛੋਟੇ ਹੋ ਜਾਣ ਵੱਡੇ ਵੀਰੇ।
ਕੀਮਤ ਤੇ ਵੀਰ ਇਹੋ ਜਿਹੀਆਂ 80 80 90 90 ਹਜ਼ਾਰ ਦੀਆਂ ਵਿਕਣੀਆਂ ਐ, 75,000 ਦੀ ਦੇ ਦਾਂਗੇ।
ਹਾਂਜੀ ਹਾਂਜੀ, 75 ਚੋਂ ਵੀ ਕਰੋ ਵੀਰ ਮਾਨਤਾਨ ਵੱਲ।
72 ਦੀ ਜਗਦੀਪ ਵੀਰ ਜੱਸ ਨੂੰ ਹੀ ਦੇ ਦਾਂਗੇ, ਕੋਈ ਵੀਰ ਦਿੰਦਾ ਨਹੀਂ ਵਛੀ।
ਦੇ ਦਾਂਗੇ ਵੀਰ, 72 ਦੀ ਦੇ ਦਾਂਗੇ।
ਵੇਖੋ ਵਛੀ
ਵੱਡੇ ਵੀਰ ਐਵੇਂ ਮਖੌਲ ਨਾ ਕਰਿਓ ਦੀਆਂ।
ਦੇ ਦਾਂਗੇ, ਜੇ ਵੀਰ ਨੇ ਕਹਤਾ 72 ਦੀ ਦੇ ਦਾਂਗੇ।
72,000 ਦੀ ਵੱਡੇ ਵੀਰ ਦੇ ਦਾਂਗੇ।
ਇਧਰ ਦਿਖਾ ਦਿਓ ਵਛੀ ਦੀਆਂ ਨਾੜਾਂ ਨੂੜਾਂ ਦਿਖਾ ਦਿਓ ਜਗਦੀਪ ਵੀਰ ਜੀ।
ਵੇਖੋ ਜੇ ਚੱਡੇ ਦੀ ਗੱਲ ਕਰਦੇ, ਵੀਰ ਕਹਿੰਦਾ ਨਾੜਾਂ ਵੀ ਜ਼ਰੂਰ ਦਿਖਾਓ ਮੇਰੀ ਵੱਛੀ ਦੀਆਂ।
ਵੇਖ,
ਵਾਕਈ ਓਏ ਵਾਕਈ ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਫੁੱਲ ਪਈਆਂ। ਮਿਲਕ ਪੁਆਇੰਟ ਦੀ ਗੱਲ ਕਰਦੇ ਆ ਵੀਰੇ, ਇਹ ਭਾਅ ਦੇ ਨਗੀਨੇ ਨਹੀਂ ਕਿ ਭਾਅ ਮਿਲਨੇ ਜਿਹੜੀ ਗੱਲ ਇਹ।
ਕੋਈ 80 ਦੀ ਕੋਈ 85 ਦੀ ਵਿੱਚ ਵਿਆਹ ਜਾਇਜ਼ ਦੇਣੀ ਆ।
ਇਹ ਵੀਰ ਇਹ Jagdeep dairy ਫਾਰਮ ਤੇ ਮਿਲਣਗੇ ਏਡੇ ਭਾਅ ਦੇ।
ਠੀਕ ਹੈ ਵੀਰੇ, ਕਹਿੰਦੇ ਵੀ ਜਿਹੜੇ ਭਾਅ ਦੇ ਆਪਾਂ ਨਗੀਨੇ ਕੱਢ ਦਾਂਗੇ ਨਾ, ਮੰਨ ਲਾ ਜਮਾਂ ਹੀ ਮੰਦੇ ਕਰਕੇ ਕੱਢ ਦਾਂਗੇ ਵੀਰੇ। ਤਾਜ਼ੀ ਸੂਈ ਸਵਾਈ ਵੀਰੇ, 2 ਦਿਨ ਦੀ ਵੱਛੀ ਖਾਲੀ ਹੁੰਦੇ ਆ ਸਟੈਡੀ, 15 ਕਿਲੋ ਬੋਲੇ ਤੋਂ ਚੱਲੀ ਵੱਛੀ, 22-23 ਕਿਲੋ ਵਾਲੀ ਵੱਛੀ ਵੱਡੇ ਵੀਰੇ, ਬਾਹਲੀ ਅਸਲ ਵੈੜ ਹੈ ਜੋ ਟੌਪ ਕਲਾਸ ਦੀ। ਤੇ ਗਾੜੀ ਵੀਰੇ ਰਾਤ ਦੀ ਸੂਈ ਸਵਾਈ ਵੱਛੀ, ਜੇ ਇੱਕ ਦੀ ਸਿਫਤ ਕਰੀਏ ਉਹ ਤੋਂ ਗਾੜੀ ਦੇ ਉਹਦੀ ਗੜੀ ਉਹਦੀ ਸਭ ਤੋਂ ਖਾਸ ਤੇ ਇਹ ਹੁੰਦੀ ਵੀਰੇ, ਜਿਹੜਾ ਕਰਮਾਂ ਵਾਲੀ ਨੇ ਬੱਚਾ ਦਿੱਤਾ ਵੀਰੇ ਵੱਡੇ ਵੀਰੇ।
ਤੇ ਵੱਛੀ ਆ ਗਈ ਵੀਰ,
ਤੇ ਵੱਛੀ ਦੀ ਗੱਲ ਕਰੀਏ ਤੇ ਜੇ ਇਹਦਾ ਮੁੱਲ ਨਹੀਂ ਕੋਈ ਹੈਗਾ ਵੀਰੇ, ਸਹੀ ਪਿਓਰ ਜਰਸੀ ਵੈੜ ਵੀਰੇ, ਅਸਲ ਵੀਰੇ ਵੱਛੀ ਪਾਲਣ ਵਾਲੀ ਆ।
ਪਿਓਰ ਆ ਵੀਰ।
ਪਹਿਲਾਂ ਮੈਂ ਵੱਛੀ ਦੀ ਗੱਲ ਕਰਦਾ ਵੀਰੇ, ਆਪਾਂ ਨੂੰ ਬੱਚਿਆਂ ਦਾ ਬਾਹਲਾ ਹੀ ਸ਼ੌਂਕ ਦਾ ਦੀਆਂ, ਛੋਟੀ ਜਿਹੀ ਬੂਥੀ ਵਾਲੀ ਵੱਛੀ, ਚੱਪਾ ਚੱਪਾ ਕੰਨ ਦਾ ਦੀਆਂ ਤੇ ਬਾਹਲੀ ਨਗੀਨਾ ਤੇ ਵੱਡੀ ਵੀ ਵੱਛੀ ਬਹੁਤ ਚੰਗੀ ਦੇ ਵਿੱਚ। ਥਣ ਚੱਡੇ ਦੀ ਵੀਰ ਗੱਲ ਕਰਦੇ ਆ ਵੀਰੇ, ਪਤਾ ਨਹੀਂ ਕਿੱਥੋਂ ਕੱਢ ਕੇ ਵੀਰੇ ਉਹਨਾਂ ਨੇ ਆਂਦੀਆਂ ਜਿਹੜੇ ਥਣ ਚੱਡੇ ਦੀਆਂ ਵੈੜਾਂ, ਖੁੱਲੇ ਲੇਵੇ ਦੀਆਂ ਵੱਛੀਆਂ ਵੀਰੇ ਦੀਆਂ। ਇਹ ਹੁਣੇ ਹਲੀ ਸੂਈ ਹੈ, ਜੇਰ ਵੱਛੀ ਨੇ ਪਾਉਣੀ ਹੈ ਵੱਡੇ ਵੀਰੇ।
ਹਾਂਜੀ ਹਾਂਜੀ। ਇਹ ਵੀਰ 2 ਘੰਟੇ ਹੋਏ ਸੂਈ ਨੂੰ।
ਇਹ 2 ਘੰਟੇ ਵੱਡੇ ਕਹਿੰਦੇ ਸੂਈ ਨੂੰ। ਬਾਡੀ ਸਟਰਕਚਰ ਦੀ ਗੱਲ ਕਰਦੇ ਆ, ਬਹੁਤ ਵੱਡੀ ਵੱਛੀ ਆ ਵੀਰੇ ਜਿਹੜੀ ਗੱਲ ਕਰਨ ਵਾਲੀ ਆ। ਤੇ ਲੰਮੀ ਚਲਾਓ ਵੀਰ ਜੀ ਥੋੜੀ ਜਿਹੀ ਦੀਆਂ।
ਇਹ ਵੀ ਵੀਰ ਨਿੱਕਾ ਜਿਹਾ ਰੇਟ ਦੀ ਦਵਾਂਗੇ।
ਜਮਾਂ ਨਿੱਕਾ ਨਿੱਕਾ ਰੇਟ ਕਰਨਾ ਵੱਡੇ ਵੀਰ, ਕੋਈ ਲੱਖ ਲੁੱਖ ਨਹੀਂ ਮੰਗਣਾ, ਨਿੱਕੇ ਨਿੱਕੇ ਨਗੀਨੇ ਰੇਟ ਮੰਗਣੇ ਵੱਡੇ ਵੀਰ ਜਿਹੜੀ ਗੱਲ ਕਰਨ ਵਾਲੀ ਦੀਆਂ।
ਹਾਂਜੀ।
ਤੇ ਜੇ ਚੱਡੇ ਦੀ ਗੱਲ ਕਰਨੀ ਹੈ ਵੀਰੇ, ਬਹੁਤ ਹੀ ਚੱਡ ਮੈਂ ਨਾ ਵੀਰੇ ਥਣ ਲੇਵੇ ਦੀ ਗੱਲ ਕੋਈ ਵੇਖਣ ਦੀ ਲੋੜ ਹੀ ਨਹੀਂ, ਬਾਹਲਾ ਸਪੈਸ਼ਲ ਥਣ ਲੱਗਾ ਵੀਰੇ ਦੀਆਂ।
ਬਾਕੀ ਥਣ ਥੁਣ ਵਿਖਾ ਦਿਓ ਇੱਕ ਵਾਰੀ।
ਬਾਡੀ ਸਟਰਕਚਰ ਵੀ ਵੱਛੀ ਦਾ ਬਹੁਤ ਸੋਹਣਾ ਵੀਰੇ ਦੀਆਂ। ਬਾਕੀ ਇਹਨਾਂ ਵੀ ਭਾਅ ਜਮਾਂ ਹੀ ਆ ਵੀਰ, ਉਹਨੇ ਛੋਟੇ ਛੋਟੇ ਮੰਗੇ ਆ ਤੇ ਵੱਛੀਆਂ ਬਹੁਤ ਵੱਡੀਆਂ ਵੱਡੇ ਵੱਡੇ ਵੀਰੇ ਦੀਆਂ।
ਤੇ ਇਹਦਾ ਵੀਰ ਜੀ ਦੱਸੋ ਕਿੰਨਾ ਕੁ ਜਾਇਜ਼ ਕਰਕੇ ਰੇਟ ਲੈ ਲਓਗੇ ਤੁਸੀਂ?
ਵੀਰ, ਇਹ ਹੱਕ ਰੱਖਦੀ 80,000 ਦਾ ਵੀ ਕਹਿੰਦਾ।
ਹਾਂਜੀ ਜੀ।
ਇਹ ਵੀ ਨਿੱਕਾ ਜਿਹਾ ਰੇਟ ਦੇ ਦਾਂਗੇ।
ਜਮਾਂ ਆ ਨਿਗਾਰੇ ਦੱਸ ਦੋ ਜੀ।
75 ਦੀ ਦੇ ਦਈਏ।
75 ਤੋਂ ਵੀ ਵੱਡੇ ਵੀਰੇ ਐਵੇਂ ਕਿੰਨਾ?
ਜਗਦੀਪ ਵੀਰ, ਹੋਰ ਮਾਨਤਾਨ ਕਰ ਦਾਂਗੇ। ਜੱਸ ਨੂੰ ਇਹ ਵਛੀ ਦੇ ਦਈਏ।
ਜੈਸ ਦੇ ਦੋ ਜੀ।
70 ਦੀ ਵਛੀ ਦੇ ਦਾਂਗੇ, ਕੋਈ ਗੁੱਸਾ ਨਹੀਂ ਆ।
ਵੱਡੇ ਵੀਰੇ ਵੇਖੋ ਅੱਜ ਵੀਰਾਂ ਦੇ ਰੇਟ ਤੇ ਕਿਹੜੇ ਕਿਹੜੀਆਂ ਨਗੀਨੇ ਆ ਗਏ ਵੀਰੇ।
ਵੇਖੋ ਵੈੜਾਂ।
ਜਿਹੜੀ ਗੱਲ ਕਹਿੰਦੇ ਨਾਰਮਲ ਵੱਡੇ ਰੇਟ ਆ ਗਏ ਤੇ ਥਣ ਗੁਲਾਬੀ ਦੀ ਵੱਛੀ ਆ ਗਈ ਆ ਤੇ ਕਹਿੰਦੇ ਵੀ 70,000 ਦੀ ਦੇ ਦਾਂਗੇ।
ਹਾਂਜੀ, ਦੇ ਦਾਂਗੇ ਵੀਰ, ਦੇ ਦਾਂਗੇ, 70 ਦੀ ਦੇ ਦਾਂਗੇ।
ਵੀਰ ਵੇਖੋ ਕਿ ਘੱਟ ਨਾ ਦੇਈ ਜਾਂਦੇ ਵੀਰੇ।
ਨਹੀਂ, ਦੇ ਦਾਂਗੇ, ਕੋਈ ਗੱਲ ਨਹੀਂ।
ਬੌਲਾ ਹੀ
ਜਗਦੀਪ ਵੀਰ, ਭਾਣਾ ਮਿਲੀਆਂ, ਭਾਣਾ ਹੀ ਦੇਵਾਂਗੇ ਨਿੱਕੀ ਜਿਹੀ ਕਮਾਈ ਰੱਖ ਕੇ।
ਅੱਛਾ, ਕਹਿੰਦੇ ਵੀ ਭਾਅ ਨਾ ਮਿਲੀਆਂ ਤੇ ਭਾਅ ਨਾ ਹੀ ਅੱਜ ਦੇ ਦਾਂਗੇ ਵੱਡੇ ਵੀਰ, ਜਿਹੜੀ ਗੱਲ ਕਰੇ।
ਹਾਂਜੀ, ਦੇ ਦਾਂਗੇ ਵੀਰ, 70 ਦੇ ਦਾਂਗੇ।
ਚਲੋ ਬਹੁਤ ਮਿਹਰਬਾਨੀ ਵੱਡੇ ਵੀਰੇ। ਫੇਰ ਮੈਂ ਬੱਚੇ ਦੀ ਫੋਟੋ ਦਿਖਾਉਣਾ ਜਿਹੜਾ ਇਹਦੇ ਮਗਰ ਨਗੀਨਾ ਬੱਚਾ ਵੀਰੇ, ਬਾਹਲਾ ਹੀ ਸਪੈਸ਼ਲ ਨਿੱਕਾ ਜਿਹਾ ਨਗੀਨਾ ਬੱਚਾ, ਜਰਸੀ ਪਿਓਰ ਦੀ ਵੱਛੀ ਮਗਰ। ਵੱਡੇ ਵੀਰੇ ਕਈਆਂ ਨੂੰ ਸ਼ੌਂਕ ਹੁੰਦਾ ਵੀ ਜਰਸੀ ਵੱਛੀ ਲੈਣੀ ਹੈ ਮਗਰ ਇਹਦੀਆਂ, ਤੇ ਇਹਨਾਂ ਵੀ ਸਭ ਤੋਂ ਖਾਸ ਤੇ ਜਿਹਨੇ ਮੱਝ ਲੈ ਲਈ 2.5-3 ਲੱਖ ਦੀ, ਉਹਦੇ ਬਰਾਬਰ ਵੀਰੇ ਦੀ ਫੈਂਡ ਆਉਣੀ ਇਹਨਾਂ ਦੀ ਦਦੀਆਂ।
ਹਾਂਜੀ,
ਇਹ ਜਿਹੜੀਆਂ ਵੱਛੀਆਂ ਦਾ ਦੀਆਂ ਮਤਲਬ ਮੱਝ ਦੇ ਬਰਾਬਰ ਇਹਦਾ ਦੁੱਧ ਪਊਗਾ ਵੱਡੇ ਵੀਰ, ਕਿਉਂਕਿ ਜਰਸੀਆਂ ਜਿਹੜੀਆਂ ਇਹ ਇੱਕ ਜਿੱਦਾਂ ਕ੍ਰੋਸ ਹੈ ਜਰਸੀ ਦਾ ਦੀਆਂ, ਇਹ ਮਹੀਆਂ ਦੇ ਮਤਲਬ ਮੁੱਲ ਦਾ ਦੁੱਧ ਦਾ ਪਊਗਾ ਵੱਡੇ ਵੀਰ। ਬਹੁਤ ਚੰਗੀ ਚਿੱਟੇ ਦੁੱਧ, ਸਾਫ ਦੁੱਧ ਦਾ ਵਧੀਆ ਜਿਹੜੀ ਗੱਲ ਕਰਨ ਵਾਲੀ। ਤੇ ਜੇ ਇਹਦੀ ਗੱਲ ਕਰਦੇ ਆ ਵੱਡੇ ਵੀਰੇ, ਇਹ ਉਹਨੋਂ ਨਗੀਨਾ ਵਧੀਆ ਜਿਹੜੀ ਗੱਲ ਕਰਨੀ। ਜੇ ਵੀਰ ਭਰਾ ਨੇ ਕਹਿੰਦੇ ਤਿੰਨੇ ਸਲਾਹ ਹੈਗੀ ਆ, ਤਿੰਨਾਂ ਚੋਂ ਵੀ ਵੱਡੇ ਵੀਰ ਕੋਈ ਮਾਨਤਾਨ ਕਰ ਦੋਗੇ ਜੇ ਤਿੰਨੇ ਇਕੱਠੀਆਂ ਕੋਈ ਲੈਂਦਾ ਦੀਆਂ?
ਲੱਲਾ ਜਗਦੀਪ ਵੀਰ ਜੀ, ਮਾਨਤਾਨ ਕਰ ਦਾਂਗੇ।
ਕਰ ਦਾਂਗੇ ਵੀਰ, ਕਰ ਦਾਂਗੇ,
ਤਿੰਨਾਂ ਚੋਂ ਕਿੰਨਾ ਕਰ ਦੋਗੇ ਵੱਡੇ ਵੀਰੇ?
5000 ਛੱਡ ਦਾਂਗੇ।
5000 ਦਾ ਜਗਦੀਪ ਵੀਰ ਜੀ।
ਜੇ ਵੀਰ ਕਹਿੰਦਾ ਵੀ ਤਿੰਨੇ ਗਾਈਆਂ ਕੋਈ ਇਕੱਠੀਆਂ ਲੈ ਲੈਂਦਾ ਜਿਹੜੀ ਆ, ਇਹਦਾ ਵੀਰੇ 92,000 ਰੁਪਏ ਆਖਿਆ, ਇਹਦਾ 92 ਆਖਿਆ, ਫੇਰ ਦੁਬਾਰੇ ਦਿਖਾ ਦਿੰਦੇ ਆ।
92 92। ਹਾਂਜੀ, ਇਹਦਾ 72
ਇਹਦਾ ਇਹਦਾ 72,000 ਰੁਪਏ ਆਖਿਆ ਵੱਡੇ ਵੀਰ, ਉਹਦਾ 70।
ਤੇ ਉਹਦਾ 70।
ਜੇ ਤਿੰਨੇ ਕੋਈ ਇਕੱਠੀਆਂ ਵੈੜਾਂ ਚੁੱਕਦਾ ਦਿੰਦੀਆਂ ਤੇ 5000 ਦਾ ਵੀਰ ਕਹਿੰਦੇ ਮਾਨਤਾਨ ਕਰ ਦਾਂਗੇ।
ਹਾਂਜੀ,
ਬਾਕੀ ਇਹਨਾਂ ਵੀ ਵੀਰੇ ਨਗੀਨੇ ਬਹੁਤ ਸਟਾਫ ਦੇ ਗੁਰੂ ਰਾਮਦਾਸ। ਤੇ ਐਡਰੈਸ ਦੱਸਿਓ ਵੀਰ ਜੀ ਵੱਡੇ ਵੀਰੇ।
ਪਿੰਡ ਵੀਰ ਜੀ ਡੋਗਰ।
ਹਾਂਜੀ ਜੀ।
ਫੋਨ ਨੰਬਰ ਹੈਗਾ 9876615127।
15 1 27 ਦੀ।
ਹਾਂਜੀ, ਇੱਕ ਨੰਬਰ 8283943171 ਹੈ।
ਇੱਕ ਇੱਕ ਨੰਬਰ ਹੋਰ ਬੋਲ ਦਿਓ ਦੀਆਂ। ਆ ਵੀਰੇ ਦੋ ਨੰਬਰ ਜੇ ਉੱਤੇ ਚੱਲਣਗੇ ਵੀਡੀਓ ਦੇ ਉੱਤੇ ਤੇ ਕਈ ਵਾਰੀ ਇੱਕ ਫੋਨ ਨਹੀਂ ਲੱਗਦਾ ਜਿਹੜੀ ਗੱਲ ਕਰਨ ਵਾਲੀ ਆ, ਦੂਜੇ ਫੋਨ ਤੇ ਕਨੈਕਟ ਕਰ ਸਕਦੇ।
ਹਾਂਜੀ, ਦੂਜੇ ਫੋਨ ਤੇ ਗੱਲ ਹੁੰਦੀ।
ਬਾਕੀ ਇੰਨਾ ਵੀ ਇਹੋ ਜਿਹੇ ਨਗੀਨੇ ਟੌਪ ਕਲਾਸ ਦੇ ਹੀਰੇ ਇਹ ਭਾਅ ਦੇ ਵੀਰੇ ਮਤਲਬ ਚੁਣ ਚੁਣ ਕੇ ਵੀਰ ਹੋਣੀ ਲਿਆਉਂਦੇ ਜਿਹੜੀ ਗੱਲ ਕਰਨ ਵਾਲੀ ਆ। ਇਹ ਗਾਵਾਂ ਦਾ ਕੰਮ ਇਹਨਾਂ ਦਾ, ਵੀਰ ਹੋਣਾਂ ਦਾ ਦੋਵੇਂ ਦੀਆਂ।
ਵੀਰ ਜੀ, ਪਰ ਜੇ ਝੋਟੀ ਲੈਣੀ ਉਹ ਵੀ ਟੌਪ ਕਲਾਸ, ਜੇ ਵੈੜ ਲੈਣੀ ਵੈੜ ਵੀ ਮਾੜੀ ਲੈਣੀ।
ਉਹ ਵੀ ਅਸਲ
ਵੈੜ ਵੀ ਟੌਪ ਕਲਾਸ ਦੀ ਲੈਣੀ ਆ, ਹੀਰੇ
ਇਹ ਕਿਸੇ ਵੀਰ ਦੇ ਘਰ ਘੱਲਣੇ ਹੀਰੇ ਘੱਲਾਂਗੇ।
ਵੀਰ, ਜਿਹਦੇ ਘਰ ਚੱਲਣਗੇ ਯਾਦ ਕਰਨਗੇ।
ਘਲਾਵਾਂਗੇ ਬਈ। ਮੈਂ ਨਾ ਵੀਰੇ ਕਿੱਥੇ ਲੱਭਦੀਆਂ ਇਹੋ ਜਿਹੇ ਥਣ, ਨਹੀਂ ਲੱਭਦੀਆਂ ਵੀਰੇ ਪਹਿਲਣਾ ਬੱਚਿਆਂ ਇੰਨੇ ਫਿਟਿੰਗ ਵਾਲੀ ਤੇ 72,000 ਦੀ ਵੀਰੇ।
ਵੇਖੋ ਵੇਖੋ, ਵਛੀ ਨੂੰ ਥਣ ਲੱਗਾ, ਗਿੱਠ ਗਿੱਠ ਤੇ ਥਣ ਲੱਗਾ।
ਇਹੋ ਜਿਹੇ ਨਗੀਨੇ ਵੀਰੇ ਮਤਲਬ ਵੀ ਮਿਹਨਤ ਕਰਕੇ ਲਿਆ ਕੇ ਤੇ ਮੂੰਹੋਂ ਚਾਰ ਦੰਦ ਪਿਓਰ ਵੱਛੀ ਵੀਰੇ, ਚੌਗੀ ਮੂੰਹ ਆ ਦੀਆਂ ਤੇ ਬਹੁਤ ਸਪੈਸ਼ਲ ਮਤਲਬ ਵੀ ਜਾਇਜ਼ ਰੇਟ ਪਾਇਆ। ਤੇ ਜੇ ਇਹਦੀ ਗੱਲ ਕਰਦੇ ਆ ਵੀਰੇ, ਇਹੋ ਜਿਹੀ ਨਾਰਮਲ ਅੱਜ ਕੱਲ੍ਹ ਵੀਰੇ ਮਤਲਬ ਇਹ ਵਪਾਰੀ ਵੀ ਲੈ ਕੇ ਇਹਨਾਂ ਨੂੰ ਵੇਚ ਸਕਦਾ। ਇਹੋ ਜਿਹੀ ਵੱਛੀ ਵੀਰੇ ਫਿਟਿੰਗ ਲੇਵੇ ਵਾਲੀ ਦਾ ਇੰਨੀ ਇੰਨੀ ਬਾਹਰ ਨੂੰ ਨਿਕਲੀ, ਨਾਰਮਲ ਰੇਟ ਹੈ ਵੀਰੇ 92,000 ਰੁਪਈਆ।
ਹਾਂਜੀ,
ਇਹੋ ਜਿਹੀ ਵੱਛੀ ਆਮ ਵੀਡੀਓ ਤੇ ਵੇਖੀਦਾ 1.5 ਲੱਖ, 1.60, 1.20 ਲੋਕੀ ਮੰਗਣ ਡੇ ਆ।
ਡੇਢ ਤੋਂ ਵੀਰ ਇਹੋ ਜਿਹੀ ਕੋਈ ਘੱਟ ਦਿੰਦਾ ਹੀ ਨਹੀਂ ਥੋੜੀ ਚੀਜ਼ਾਂ।
ਨਹੀਂ ਵੀਰੇ ਦਿੰਦਾ, ਲੱਖੋਂ ਬਾਹਰ ਹੀ ਸਾਰੀ 1 ਲੱਖ 20 30 ਦੀ ਦਿੰਦਾ ਵੀਰ। ਉਹਨਾਂ ਜਾਇਜ਼ ਕਹਿੰਦੇ ਵੀ ਭਾ ਇੰਨੇ ਕੁ ਰੇਟ ਨਾਰਮਲ ਪਾਇਆ ਕਰਾਂਗੇ ਵੀ ਵੀਰ ਬਸ ਵੀਡੀਓ ਤੋਂ ਵੀਰ ਭਰਾ ਕੋ ਮੰਗੇ ਤੇ ਗਾਂ ਉਸੇ ਦੇ ਵਿਕ ਜੇ। ਜਿਹੜੀ ਗੱਲ ਖਾਸ ਤੇ ਵੀ ਇਹ ਰਾਤ ਦੀ ਸੂਈ ਆ, ਇਹ ਪਰਸੋਂ ਦੀ ਸੂਈ ਆ, ਉਹ ਹੁਣ ਸੂਈ ਆ ਵੀਰੇ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਵੈੜਾਂ ਵੀਰੇ।
ਹਾਂਜੀ,
ਬਾਕੀ ਵੀਰੇ ਬਹੁਤ ਤੁਹਾਡਾ ਧੰਨਵਾਦ ਕਰਦੇ ਆ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।